ਕੱਲ 3 ਦਿਨ ਪਹਿਲਾਂ ਵੀ ਲੁਧਿਆਣੇ ਸੀ, ਰਾਤ ਚੰਡੀਗੜ੍ਹ ਗਏ ਆ, ਸਵੇਰੇ ਫਾਈਲਾਂ ਸਾਈਨ ਕਰਕੇ, ਮੀਟਿੰਗਾਂ ਕਰਕੇ ਇੱਥੇ ਆ ਗਏ। ਇੱਥੋਂ ਹੁਣ ਦਿੱਲੀ ਜਾਊਂਗਾ, ਕੱਲ ਨੂੰ ਦਿੱਲੀ ਆ, ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ। ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਰਾਜਪਾਲ ਸਾਹਿਬ ਦਾ ਭਾਸ਼ਣ ਹੈ 21 ਤਰੀਕ ਨੂੰ। 22 ਤਰੀਕ ਨੂੰ ਛੁੱਟੀ ਹੈ, 22 ਤਰੀਕ ਨੂੰ ਚੇਨਈ ਜਾਊਂਗਾ। ਆ ਜਿਹੜਾ ਕਰ ਰਹੇ ਨਾ ਹੁਣ ਕੋਸ਼ਿਸ਼ ਇਹ ਸਰਕਾਰ ਵਾਲੇ, ਸੈਂਟਰ ਵਾਲੇ, ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀ, ਉਹਦੇ ਬਾਰੇ ਮੀਟਿੰਗ ਹੈ CM Tamil Nadu ਤੇ ਦੋ ਚਾਰ ਹੋਰ CM ਜਿਹੜੇ ਨਾਨ ਬੀਜੇਪੀ ਸਰਕਾਰਾਂ ਦੇ ਨੇ, ਉੱਥੇ ਜਾਊਂਗਾ। 22 ਨੂੰ ਹੀ ਵਾਪਸ ਆਊਂਗਾ। 23 ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ, ਖਟਕੜ ਕਲਾਂ ਜਾਊਂਗਾ। 24 ਤਰੀਕ ਨੂੰ ਫੇਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੈ, ਉੱਥੇ 25 ਜਾਂ 26 ਨੂੰ, 25 ਨੂੰ ਸ਼ਾਇਦ ਇੱਥੇ ਲੁਧਿਆਣੇ ਇੱਥੇ ਕੁੜੀਆਂ ਦੇ ਕਾਲਜ 'ਚ ਮੇਰੇ ਖਿਆਲ 'ਚ ਕੋਈ ਫੰਕਸ਼ਨ ਹੈ। 26 ਨੂੰ ਬਜਟ ਪੇਸ਼ ਕਰਾਂਗੇ ਜੀ। 27 ਤੇ 28 ਨੂੰ ਬਜਟ ਤੇ ਡਿਬੇਟ ਹੋਊਗੀ, ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ। ਸੋ 29 ਨੂੰ ਫੇਰ ਕੋਈ ਪ੍ਰੋਗਰਾਮ। ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ, ਤੁਹਾਡਾ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ, ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ, ਸਾਡਾ ਤਾਂ ਕੋਈ ਟਾਈਮ ਹੀ ਨਹੀਂ। ਰਾਤ ਕੀ ਪਤਾ ਰਾਤ ਨੂੰ 12 ਵਜੇ ਕਿਹਦਾ ਫੋਨ ਆ ਜਾਏ ਜੀ, ਕੀ ਹੋ ਜੇ। ਆਹ ਲਾਅ ਐਂਡ ਆਰਡਰ ਦੀ ਸਥਿਤੀ ਆ ਗਈ ਜੀ, ਇੱਥੇ ਆਹ ਹੋ ਗਿਆ ਜੀ, ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ। ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ, 3.5 ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ। ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ, ਉਹਦੇ ਚ ਦੋ ਦੋ ਧੜੇ ਬਣੇ ਬੈਠੇ ਹੁੰਦੇ ਨੇ, ਤਿੰਨ ਤਿੰਨ ਧੜੇ ਬੈਠੇ ਬਣੇ ਹੁੰਦੇ ਨੇ। ਪਰ ਇਹ ਵੀ ਪ੍ਰਮਾਤਮਾ ਉਹ ਕਹਿੰਦਾ ਨਾ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਹੈ। ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ, ਸਮੱਤ ਬਖਸ਼ੇ ਪਰਮਾਤਮਾ ਬਸ। ਦੇਖੋ, ਇਹ ਜਿਹੜਾ ਨੌਕਰੀਆਂ ਦੇਣਾ ਇਹ ਕੋਈ ਆਸਾਨ ਨਹੀਂ ਹੁੰਦਾ ਜੀ, ਇਹ ਸਰਕਾਰਾਂ ਦੇ ਫਰਜ਼ ਹੁੰਦੇ ਆ। ਸਰਕਾਰਾਂ ਨੇ ਰੋਜ਼ਗਾਰ ਦੇ ਮੌਕੇ ਪੈਦਾ ਕਰਨੇ ਹੁੰਦੇ ਆ ਤੇ ਜਿਹਨੂੰ ਰੋਜ਼ਗਾਰ ਚਾਹੀਦਾ ਹੁੰਦਾ ਮੈਰਿਟ ਦੇ ਆਧਾਰ ਤੇ ਉਹਨੂੰ ਦੇਣੇ ਹੁੰਦੇ ਆ। ਡੈਮੋਕ੍ਰੇਸੀ ਤਾਂ ਇਹੀ ਕਹਿੰਦੀ ਹੈ। ਪਰ ਜਿਵੇਂ ਪਹਿਲਾਂ ਮੁੰਡੇ ਨੇ ਸੁਖਾਰਾਮ ਨੇ ਦੱਸਿਆ ਵੀ ਮੈਂ ਇੱਥੇ ਵੀ ਸਿਲੈਕਟ ਹੋ ਗਿਆ ਸੀ, ਭ੍ਰਿਸ਼ਟਾਚਾਰ ਦੀ ਭੇਂਟ ਚੜ ਗਿਆ, ਪੈਸੇ ਨਹੀਂ ਸੀਗੇ। ਮੈਂ ਇੱਥੇ ਵੀ ਸਿਲੈਕਟ ਹੋ ਗਿਆ ਸੀ, ਮੈਥੋਂ ਘੱਟ ਨੰਬਰਾਂ ਵਾਲੇ ਲੱਗ ਗਏ, ਮੈਂ ਰਹਿ ਗਿਆ। ਇਹੀ ਹੁੰਦਾ ਰਿਹਾ ਪਹਿਲਾਂ ਆਪਣੇ ਨਾਲ। ਸੋ ਅੱਜ 52,606 ਹੈ ਅੰਕੜਾ। ਬੜੀ ਜਲਦੀ ਇਹ ਅੰਕੜਾ ਜਿਹੜਾ ਮਤਲਬ 60,000 ਵੀ ਪਾਰ ਕਰੂਗਾ, 70 ਵੀ ਕਰੂਗਾ, ਲੱਖ ਵੀ ਕਰੂਗਾ।
ਕਿਉਂਕਿ ਸਾਡੀ ਨੀਅਤ ਸਾਫ਼ ਹੈ। ਜੇ ਅਸੀਂ ਸਕੂਲ ਬਣਾਵਾਂਗੇ ਸਾਨੂੰ ਟੀਚਰ ਚਾਹੀਦੇ, ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਆ, ਸਾਨੂੰ ਫਾਰਮਾਸਿਸਟ ਚਾਹੀਦੇ ਆ, ਨਰਸਾਂ ਚਾਹੀਦੇ ਆ, ਸਾਨੂੰ ਮਤਲਬ ਹਰ ਕਿਸਮ ਦਾ ਜਿਹੜਾ EMPLOYEE ਉਹ ਚਾਹੀਦਾ। ਪਹਿਲਾਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ ਤਾਂ ਫਿਰ ਕੋਈ ਚਾਹੀਦਾ ਨਹੀਂ ਸੀ। ਬੜੀ ਵੱਡੀ ਗੱਲ ਹੈ ਜੀ ਇਹ, ਕਿਸੇ ਨੂੰ ਦਾਨ, ਵਿੱਦਿਆ ਦਾ ਦਾਨ ਦੇਣਾ ਹੈ, ਦਾਨ ਹੈ ਇਹ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸਕੂਲ ਅੱਛੇ ਤੁਹਾਨੂੰ ਮਿਲਣ, ਸਕੂਲਾਂ 'ਚ ਐਟਮੋਸਫੀਅਰ ਅੱਛਾ ਮਿਲੇ, ਇਹਦਾ ਪ੍ਰਬੰਧ ਅਸੀਂ ਕਰ ਰਹੇ ਹਾਂ ਤੇ ਕਰੀ ਜਾਂਦੇ ਹਾਂ ਰੋਜ਼। ਟੀਚਰ ਮੈਂ, ਕਿਉਂਕਿ ਮੈਂ ਖੁਦ ਸਰਕਾਰੀ ਸਕੂਲਾਂ 'ਚ ਪੜ੍ਹਿਆ ਹੋਇਆ, ਸਰਕਾਰੀ ਸਕੂਲ ਦੇ ਟੀਚਰਾਂ 'ਚ ਕੋਈ ਕਮੀ ਨਹੀਂ ਜੀ, ਕੋਈ ਟੈਲੈਂਟ ਦੀ ਕਮੀ ਨਹੀਂ, ਮੱਚ ਬੈਟਰ ਟੈਲੈਂਟ ਹੈ ਪ੍ਰਾਈਵੇਟ ਵਾਲਿਆਂ ਨਾਲੋਂ, ਪਰ ਮਾਹੌਲ ਨਹੀਂ ਹੈਗਾ ਜੀ ਉੱਥੇ। ਬੱਚਿਆਂ ਨੂੰ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਬਾਥਰੂਮ ਨਹੀਂ ਹੈਗੇ, ਪੱਖਾ ਖੜ ਗਿਆ ਜੀ, ਉਹ ਹੋਰ ਆ, ਮਤਲਬ ਟੀਚਰ ਜਿਹੜਾ ਹੈ ਉਹਦਾ ਧਿਆਨ ਟੀਚਿੰਗ ਤੋਂ ਬਿਨਾਂ ਬਾਕੀ ਹੋਰ ਚੀਜ਼ਾਂ ਵੱਲ ਰਹਿੰਦਾ ਸੀ। ਹੈਡਮਾਸਟਰ ਕਿਉਂਕਿ ਮੇਰੇ ਡੈਡੀ ਹੈਡਮਾਸਟਰ ਸੀ, ਉਹਨਾਂ ਦਾ ਧਿਆਨ ਆ ਪੱਖਾ ਖੜ ਗਿਆ ਜੀ, ਆ ਬਾਥਰੂਮ ਦੀ ਟੂਟੀ ਖਰਾਬ ਹੋ ਗਈ ਜੀ, ਹਨਾ। ਉਹਨਾਂ ਦਾ ਧਿਆਨ ਟੀਚਿੰਗ ਵੱਲ ਜਾਂ ਆਪਣੇ ਸਕੂਲ ਦੀ ਸੁਪਰਵਿਜ਼ਨ ਵੱਲ ਚਾਹੀਦਾ ਸੀ, ਜੋ ਕਿ ਅਸੀਂ ਅੱਜ ਪ੍ਰੋਵਾਈਡ ਕਰਵਾਤਾ। ਕੈਂਪਸ ਮੈਨੇਜਰ ਦਾ ਮਤਲਬ ਹੈ ਉਹ ਸਕੂਲ ਦਾ ਬਾਕੀ ਦਾ ਸਾਰਾ ਕੰਮ ਦੇਖੂਗਾ, ਟੀਚਰ ਦਾ ਕੰਮ ਸਿਰਫ ਪੜ੍ਹਾਈ ਵਾਲਾ ਪਾਸਾ ਦੇਖਣਾ ਬਸ। ਨਹੀਂ ਤਾਂ ਵੋਟਾਂ ਵੀ ਤੁਹਾਡੇ ਤੋਂ ਪਾਉਂਦੇ, ਵੋਟਾਂ ਗਿਣਨ ਨੂੰ ਵੀ ਤੁਸੀਂ ਹੁੰਨੇ ਹੋ। ਆ ਜਨਸੰਖਿਆ ਸੈਂਸਸ ਕਰਨਗੇ, ਚਲੋ ਮਾਸਟਰ ਆ ਹੁਣ 26 ਚ ਕਹਿੰਦੇ ਨੇ ਇਹ ਕਰਾਉਣ ਨੂੰ ਸੈਂਸਸ। ਮੈਂ ਤਾਂ ਕਹਿਤਾ ਉਹਨਾਂ ਨੂੰ, ਜਵਾਬ ਦਿੱਤਾ, ਮੈਂ ਕਿਹਾ ਮੈਂ ਨਹੀਂ ਇੱਕ ਵੀ ਟੀਚਰ ਦੇਣਾ ਤੁਹਾਨੂੰ। ਮੈਂ ਕਿਹਾ ਵੀ ਤੁਸੀਂ ਐਂ ਕਰੋ, ਮੈਂ ਕਿਹਾ ਮੈਂ ਤੁਹਾਨੂੰ MA ਪੜ੍ਹੇ ਹੋਏ, MPhil ਪੜ੍ਹੇ ਲਿਖੇ ਬੱਚੇ ਮੈਂ ਤੁਹਾਨੂੰ, ਜਿਨ੍ਹਾਂ ਨੂੰ ਹਜੇ ਨੌਕਰੀਆਂ ਨਹੀਂ ਮਿਲੀਆਂ, ਮੈਂ ਤੁਹਾਨੂੰ ਉਹ ਦਿੰਨਾ, ਜਾਂ ਪੜ੍ਹ ਰਹੇ ਨੇ ਹਜੇ, ਉਹਨਾਂ ਨੂੰ 2 ਮਹੀਨੇ ਟ੍ਰੇਨਿੰਗ ਦਿਓ ਤੇ ਉਹਨਾਂ ਨੂੰ ਹਾਇਰ ਕਰੋ। 4 ਮਹੀਨੇ 5 ਮਹੀਨੇ ਜਿੰਨਾ ਵੀ ਤੁਹਾਡਾ ਹੈਗਾ ਜਨਸੰਖਿਆ ਦਾ, ਤੁਸੀਂ ਉਹਨਾਂ ਤੋਂ ਕਰਵਾਓ ਤੇ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਜਾਂ ਸਰਟੀਫਿਕੇਟ ਵੀ ਦਿਓ ਤੇ ਉਹਨਾਂ ਦਾ ਰੈਜ਼ਮੇ ਜਿਹੜਾ ਉਹ ਵੀ ਬਹੁਤ ਵੱਧ ਜਾਊਗਾ ਕਿ ਦੁਨੀਆ ਦੇ ਸਭ ਤੋਂ ਵੱਧ ਪਾਪੂਲੇਸ਼ਨ ਜਾਂ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਅਸੀਂ ਸੈਂਸਸ ਕੀਤਾ ਹੋਇਆ ਹੈ। ਮੈਂ ਕਿਹਾ ਤੁਸੀਂ ਮੈਥੋਂ ਟੀਚਰ ਮੰਗੀ ਜਾਓਗੇ 4 ਮਹੀਨੇ ਵਾਸਤੇ, ਮੈਂ ਸਕੂਲਾਂ 'ਚ ਕੀ ਕਰੂੰਗਾ ਫਿਰ? ਔਰ ਇਹ ਸ਼ਾਇਦ ਇਸ ਗੱਲ ਨਾਲ ਸਹਿਮਤ ਵੀ ਹੋ ਗਏ ਉਹ, ਤੇ ਸ਼ਾਇਦ 2-3 ਰਾਜਾਂ ਨੇ ਹੋਰ ਜਵਾਬ ਦਿੱਤਾ ਵੀ ਅਸੀਂ ਵੀ ਨਹੀਂ ਦਿੰਦੇ। ਉਹ ਕਹਿੰਦੇ ਬੜਾ ਪੰਗਾ, ਕਹਿੰਦੇ ਇਹ ਭੜਕਾਉਂਦਾ ਭਗਵੰਤ ਮਾਨ ਸਾਰਿਆਂ ਨੂੰ। ਮੈਂ ਕਿਹਾ ਭੜਕਾਉਂਦਾ ਨਹੀਂ ਉਹ, ਮੈਂ ਪੜਾਉਣਾ। ਸੋ ਇਸ ਕਰਕੇ ਕਿਉਂਕਿ ਦੇਖੋ ਜਿਸ ਪ੍ਰੋਫੈਸ਼ਨ ਵਾਸਤੇ ਤੁਸੀਂ ਚੁਣੇ ਗਏ ਹੋ, ਤੁਹਾਡੇ ਤੋਂ ਉਹ ਕੰਮ ਲੈਣਾ ਚਾਹੀਦਾ, ਜਿਹੜਾ ਟੈਲੈਂਟ ਤੁਹਾਡੇ ਕੋਲ ਹੈਗਾ ਉਹ ਲੈਣਾ ਚਾਹੀਦਾ। ਤੇ ਤੁਹਾਨੂੰ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੋਊਗੀ, ਮੇਰੀ ਤਨਖਾਹ ਨਹੀਂ ਵੱਧਦੀ, ਮੈਂ ਕੀ ਕਰੂੰਗਾ, ਜਿਵੇਂ ਹੀਰੋ ਵਾਲਾ ਮੁੰਡਾ ਕਹਿੰਦਾ ਸੀ ਮੈਂ ਛੱਡਤਾ ਸੀ ਉਮੀਦ ਹੈ ਵੀ 6000 ਚ ਕੀ ਬਣੂਗਾ, ਛੱਡ ਪਰੇ, ਅਗਲੀ ਜੁਲਾਈ ਤੋਂ ਬਾਅਦ ਛੱਡ ਦਾਂਗੇ, ਹਨਾ। ਤੇ ਮਤਲਬ ਜੇ ਟੀਚਰ ਨੂੰ ਹੀ ਆਪਣੀ ਫਿਊਚਰ ਦੀ ਚਿੰਤਾ ਹੈ, ਫਿਰ ਉਹਨੇ ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਬਣਾਉਣਾ ਹੈ? ਉਹਦਾ ਆਪ ਮਤਲਬ ਪਹਿਲਾਂ ਕੀ ਸੀਗਾ, ਸਕੂਲ ਖਾਲੀ ਸੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਸੀ ਉਹ ਭਰੀ ਹੋਈ ਸੀ ਟੀਚਰਾਂ ਨਾਲ। ਮੈਂ ਕਹਿੰਦਾ ਉਹਨਾਂ ਨੂੰ ਥੱਲੇ ਲਾਹ ਕੇ ਸਕੂਲ ਚ ਵਾੜ ਲਓ ਯਾਰ, ਇਹ 'ਚ ਕਿਹੜੀ ਗੱਲ ਹੈ। ਨਾ ਜੀ, ਉਹਨਾਂ ਨੂੰ ਧਿਆਨ ਨਹੀਂ ਦਿੱਤਾ। ਉਹ ਸਰਕਾਰੀ ਚ ਪੜ੍ਹੇ ਹੀ ਨਹੀਂ ਸੀ ਨਾ, ਉਹ ਤਾਂ ਪਹਾੜਾਂ ਵਾਲੇ ਨੇ ਜੀ, ਕੋਈ ਇੱਧਰ ਦੂਨ ਵਾਲਾ ਹੈ, ਕੋਈ ਸਨਾਵਰ ਵਾਲਾ ਹੈ, ਹਨਾ, ਕੋਈ ਉੱਥੇ ਸ਼ਿਮਲੇ ਵਾਲਾ ਹੈ, ਕੋਈ ਇੱਧਰੋਂ ਡਲਹੌਜੀ ਵਾਲਾ ਹੈ। ਉਹ ਤਾਂ ਪੜ੍ਹੇ ਹੀ ਨਹੀਂ ਇੱਥੇ, ਉਹਨੂੰ ਤਾਂ ਪਤਾ ਹੀ ਨਹੀਂ ਵੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਕੀ ਹੁੰਦੀ ਹੈ ਜਾਂ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਦਿੱਕਤਾਂ ਕੀ ਹੁੰਦੀਆਂ ਨੇ, ਉਹਨੂੰ ਤਾਂ ਪਤਾ ਹੀ ਨਹੀਂ। ਉਹ ਤਾਂ ਸਿੱਧੇ ਹੋਸਟਲ ਚੋਂ ਕਲਾਸ ਚ, ਕਲਾਸ ਚੋਂ ਹੋਸਟਲ ਚ, ਬਸ। ਮਾਤਾ ਪਿਤਾ ਅਮੀਰ, ਹਰ ਹਫਤੇ ਗੱਡੀਆਂ ਆ ਗਈਆਂ ਨਵੀਆਂ, ਚਲੋ ਵੀਕਐਂਡ ਆ ਗਿਆ, ਵਾਓ ਚਲੋ ਫਨ ਕਰੋ, ਚਲੋ ਜੀ। ਸਾਡਾ ਕਿਹੜਾ ਵੀਕਐਂਡ, ਘਰੇ ਜਾਂਦਿਆਂ ਨੂੰ ਮੱਝਾਂ ਛੱਡ ਦਿੰਦੇ ਸੀ, ਉਹ ਗਈਆਂ, ਚੱਲ ਚੱਲ ਉਹਦੇ ਮਗਰ ਹੀ ਚੱਲ, ਸਿੱਧਾ ਹੀ ਖੇਤ ਹੈਂ। ਪਹਿਲਾਂ ਹੀ ਛੱਡ ਦਿੰਦੇ ਸੀ ਮੱਝਾਂ ਵੀ ਆਉਣਗੇ, ਜਵਾਬ ਨਹੀਂ ਦੇ ਸਕਦੇ, ਉਹ ਜਾਂਦੀਆਂ ਨੇ ਛੇਤੀ ਕਰ ਗਿਰਾਂ, ਚੱਲ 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 ਸ਼ਾਬਾਸ਼, ਵੀ ਅਸੀਂ ਹੋਮਵਰਕ ਵੀ ਕਰਨਾ ਇਹ ਉਹ ਨਾ। ਸੋ ਮੈਂ ਤਾਂ ਇਹ ਕਹਿਣਾ ਹੁੰਦਾ ਕਿ ਇਹ ਵੀ ਸ਼ੁਕਰ ਹੈ, ਇਹ ਵੀ ਸ਼ੁਕਰ ਹੈ ਕਿ ਸਾਨੂੰ ਉਹਨਾਂ ਸਕੂਲਾਂ 'ਚ ਪੜ੍ਹਨ ਦਾ ਮੌਕਾ ਮਿਲ ਗਿਆ ਜਿੱਥੋਂ ਜਮਾਂ ਜ਼ਿੰਦਗੀ ਜ਼ੀਰੋ ਤੋਂ ਸ਼ੁਰੂ ਹੁੰਦੀ। ਮਤਲਬ ਕਨਵੈਂਟੇਰੀਅਨ ਤੇ ਸਰਕਾਰੀਅਨ ਦਾ ਇਹੀ ਫਰਕ ਹੈ ਬਸ, ਵੀ ਜਿਹੜੇ ਸਰਕਾਰੀ ਸਕੂਲ ਨੇ ਨਾ, ਉਹ ਪਰਸਨੈਲਿਟੀ ਡਿਵੈਲਪਮੈਂਟ 'ਚ ਬਹੁਤ ਯੋਗਦਾਨ ਪਾਉਂਦੇ ਆ ਜੀ। ਮੈਂ ਕਹਿਤਾ ਇੱਕ ਵਾਰੀ ਕਿਤੇ, ਪੱਤਰਕਾਰ ਕਹਿੰਦੇ ਜੀ ਕਿਵੇਂ? ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਸਰਕਾਰੀ ਸਕੂਲ ਜਿਹੜੇ ਨੇ ਉਹ ਤੁਹਾਨੂੰ ਡਿਸੀਜਨ ਮੇਕਰ ਬਣਾਉਂਦੇ ਆ, ਵੀ ਫੈਸਲਾ ਲੈਣ ਦੀ ਕਪੈਸਿਟੀ ਤੁਹਾਡੇ ਚ ਆਉਂਦੀ ਹੈ। ਕਹਿੰਦੇ ਕਿਵੇਂ ਜੀ? ਮੈਂ ਕਿਹਾ ਜੀ ਮਤਲਬ ਵੀ ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਵੀ ਘਰੋਂ ਅਸੀਂ ਚੱਲ ਪਏ ਸਕੂਲ ਨੂੰ, ਬਾਅਦ ਚ ਰਾਹ ਚ ਫੈਸਲਾ ਕਰਨਾ ਹੁੰਦਾ ਵੀ ਘਰੋਂ ਤਾਂ ਚੱਲ ਚੱਲ ਪਏ, ਸਕੂਲ ਜਾਣਾ ਹੈ ਜਾਂ ਨਾ ਅੱਜ। ਉਹ ਪਤਾ ਕੀ ਫੈਸਲਾ ਲੈਣਾ ਡਿਸੀਜਨ ਮੇਕਿੰਗ ਹੈ ਜੀ। ਸਕੂਲ ਚੋਂ ਕਿਹੜਾ ਫੋਨ ਆਉਂਦਾ ਘਰੇ ਵੀ ਤੁਹਾਡਾ ਬੱਚਾ ਨਹੀਂ ਆਇਆ? ਪ੍ਰਾਈਵੇਟ ਚੋਂ ਘਰੇ ਫੋਨ ਆਉਂਦਾ ਤੁਹਾਡਾ ਬੱਚਾ ਨਹੀਂ ਆਇਆ ਅੱਜ।
ਚਲੋ ਫਿਰ ਫੈਸਲਾ ਲੈ ਲਿਆ, ਚੱਲ ਚੱਲ ਚਲੇ ਚੱਲਦੇ ਹਾਂ। ਫਿਰ ਅੱਗੇ ਜਾ ਕੇ ਫਿਰ ਫੈਸਲਾ ਲੈਣਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਹੈ ਜਾਂ 8ਵੇਂ ਪੀਰੀਅਡ 'ਚ ਭੱਜੀਏ, ਬੜਾ ਵੱਡਾ ਫੈਸਲਾ ਹੈ। ਫਿਰ ਤੁਹਾਨੂੰ ਇਹ ਥੋੜਾ ਜਿਹਾ ਮਤਲਬ ਪੋਲਿਟਿਕਸ ਜਾਂ ਰਾਜਨੀਤੀ ਵੀ ਜਿਹੜੀ ਹੈ ਉਹਦੀ ਵੀ ਥੋੜੀ ਸਿੱਖਿਆ ਜਿਹੜੀ ਹੈ ਸਰਕਾਰੀ ਸਕੂਲਾਂ ਚੋਂ ਮਿਲਦੀ ਹੈ ਵੀ ਭੱਜਣਾ ਇਕੱਲੇ ਨੇ ਜਾਂ ਪੰਜ ਸੱਤ ਨਾਲ ਰੱਖ ਲਈਏ, ਗਰੁੱਪ ਜਿਹਾ ਬਣਾ ਲਈਏ ਇੱਕ, ਹੈਨਾ। ਸੋ ਫਿਰ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਵੀ ਸਾਰੀ ਛੁੱਟੀ ਵੇਲੇ ਕੁੱਟਣਾ ਕਿਹਨੂੰ ਹੈ। ਫਿਰ ਇਹ ਵੀ ਦੇਖਣਾ ਵੀ ਉਹਦੇ ਕੋਲ ਕਿੰਨੇ ਬੰਦੇ ਨੇ ਜਿਹਨੂੰ ਕੁੱਟਣਾ, ਜੇ ਉਹਦੇ ਵੱਧ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿੱਧਰ ਦੀ ਹੈ। ਬੜੀ ਪਰਸਨੈਲਿਟੀ ਡਿਵੈਲਪਮੈਂਟ ਸਰਕਾਰੀ ਸਕੂਲਾਂ 'ਚ ਹੁੰਦੀ ਹੈ ਨਾ। ਸੋ ਇਹ ਕੰਮ ਉਹਨਾਂ ਕੋਲੇ ਨਹੀਂ ਹੈਗਾ। ਤਾਈਓ ਤਾਂ ਪਤਾ ਕੀ ਹੈ, ਤਾਂ ਹੀ ਤਾਂ ਉਹਨਾਂ ਨੂੰ ਭਾਸ਼ਣ ਨਹੀਂ ਦੇਣੇ ਆਉਂਦੇ। ਆਪਦੇ ਸਕੇ ਪਿਓ ਨੂੰ ਕਹਿੰਦੇ ਨੇ ਮੇਰੇ ਪਿਤਾ ਸਮਾਨ ਹੈ, ਪਿਓ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ, ਉਹ ਪਿਤਾ ਹੀ ਆ। ਮੁਝੇ ਪਤਾ ਹੀ ਨਹੀਂ, ਤਾਂ ਪੜ੍ਹਿਆ ਹੀ ਨਹੀਂ ਹੈ ਕੁਝ। ਉਹ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਧੱਕੇ ਖਾ ਕੇ ਆਉਂਦੀ ਹੈ। Experience makes a perfect man. ਤੁਹਾਨੂੰ ਤਜਰਬਾ ਬਣਾਉਂਦਾ ਜੀ। ਦੁੱਖ ਜਿਹੜੇ ਨੇ ਥੋੜੇ ਸਮੇਂ ਲਈ ਬਹੁਤ ਲੱਗਦਾ ਹੈ ਕਸ਼ਟਦਾਇਕ ਹੈ, ਪਰ ਜਿਹੜੇ ਦੁੱਖ ਨੇ ਉਹ ਤੁਹਾਨੂੰ ਭੱਠੀ ਦੇ ਵਿੱਚ ਦੀ ਕੱਢ ਦਿੰਦੇ ਆ। ਦੁੱਖ ਤੋਂ ਬਾਅਦ ਜਿਹੜਾ ਸੁੱਖ ਆਉਂਦਾ ਉਹਦਾ ਆਨੰਦ ਹੀ ਹੋਰ ਹੈ। ਸੋਨਾ ਦੇਖ ਲੈਂਦੇ ਆਪਾਂ ਸੁਨਿਆਰੇ ਦੀ ਹੱਟੀ ਤੇ, ਬਹੁਤ ਸ਼ਾਨਦਾਰ ਗਹਿਣੇ ਬਣੇ ਪਏ ਹੁੰਦੇ ਨੇ, ਚਮਕਦਾ, ਪਰ ਆਪਾਂ ਕਦੇ ਨਹੀਂ ਦੇਖਿਆ ਕਿ ਕਿੰਨੀਆਂ ਭੱਠੀਆਂ ਵਿੱਚ ਦੀ ਨਿਕਲ ਕੇ ਆਇਆ ਹੈ। ਹਾਂ, ਇੱਕ ਹੋਰ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਸੁਨਿਆਰੇ ਹੈ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦੇ ਆ, ਫੂਕਾਂ ਮਾਰ ਕੇ, ਛੋਟੀਆਂ ਜਿਹੀਆਂ ਥੋੜੀ ਥੋੜੀਆਂ ਮਾਰ ਕੇ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦੇ ਆ, ਪਰ ਉਹ ਪਿੱਤਲ ਜਾਂ ਚਾਂਦੀ ਨੂੰ ਸੋਨਾ ਨਹੀਂ ਬਣਾ ਸਕਦੇ। ਸੋ ਜਿਹੜਾ ਉਹਨਾਂ ਕੋਲੇ ਆਉਣਾ ਚਾਹੀਦਾ ਤਾਂ ਮਤਲਬ ਸੋਨਾ ਤਾਂ ਹੋਣਾ ਹੀ ਚਾਹੀਦਾ। ਸੋ ਤੁਹਾਡਾ ਹਰ ਬੱਚਾ ਫਸਟ ਨਹੀਂ ਆਊਗਾ, ਜਿਹੜੇ ਜਿਹੜੇ ਸੋਨਾ ਨੇ ਉਹਨਾਂ ਦੇ ਤੁਸੀਂ ਗਹਿਣੇ ਬਣਾ ਲਓਗੇ। ਇਹ ਤੁਹਾਡੇ ਕੋਲ ਕਲਾ ਹੈਗੀ ਟੀਚਿੰਗ ਦੀ। ਕੋਈ ਖੇਡਾਂ ਵੱਲ ਜਾਊਗਾ, ਕੋਈ ਸਾਇੰਸ ਵੱਲ ਜਾਊਗਾ, ਕੋਈ ਜਿਹੜਾ ਲਿਖਾਰੀ ਬਣੂਗਾ, ਕੋਈ ਕਵਿਤਾਵਾਂ ਲਿਖੂਗਾ, ਕੋਈ ਕੁਝ। ਐਪਰੀਸ਼ੀਏਟ ਕਰੋ ਉਹਨਾਂ ਦੀ ਕਲਾ ਨੂੰ। ਸਕੂਲ ਆਫ ਐਮੀਨੈਂਸ ਇਹੀ ਹੈ। ਧੱਕੇ ਨਾਲ ਇਹ ਤਾਂ ਸਾਡੇ ਆਪਣੇ ਤਾਂ ਧੱਕੇ ਨਾਲ ਪੜਾਉਂਦੇ ਨਾ, ਆਹ ਪੜ੍ਹ। ਮਾਂ ਪਿਓ ਨਾ ਜਿਹੜਾ ਆਪ ਨਹੀਂ ਹੋਇਆ ਉਹਨਾਂ ਤੋਂ ਹੋਇਆ ਹੁੰਦਾ ਉਹ ਕਰਾਉਂਦੇ ਜਵਾਕ ਤੋਂ, ਤੂੰ ਆਹ ਕਰ। ਜਵਾਕ ਦਾ ਇੰਟਰਸਟ ਕਿਤੇ ਹੋਰ ਹੁੰਦਾ ਜੀ। ਸੋ ਇਸ ਕਰਕੇ ਬੱਚੇ ਦੇ ਇੰਟਰਸਟ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਵੀ, ਤੁਹਾਡਾ ਵੀ, ਕਿਉਂਕਿ ਹੁਣ ਪੇਰੈਂਟ ਟੀਚਰ ਮੀਟਿੰਗਾਂ ਵੀ ਹੋਣ ਲੱਗ ਗਈਆਂ, ਤੁਸੀਂ ਵੀ ਮਾਪਿਆਂ ਨੂੰ ਇਹ ਕਹੋ ਕਿ ਬੱਚੇ ਦਾ ਧਿਆਨ ਇੱਧਰਲੇ ਪਾਸੇ ਜ਼ਿਆਦਾ ਹੈ, ਇੱਧਰ ਕਾਮਯਾਬ ਹੋ ਸਕਦਾ। ਅੱਜ ਕੱਲ੍ਹ ਤਾਂ ਕਿੰਨਾ ਦੁਨੀਆ ਖੁੱਲ੍ਹ ਗਈ, ਅੱਜ ਕੱਲ੍ਹ ਕੋਈ ਇਕੱਲਾ ਡਾਕਟਰ ਤੇ ਪਾਇਲਟ ਤੇ ਇੰਜੀਨੀਅਰ ਥੋੜੀ ਰਹਿ ਗਏ, ਪੂਰੀ ਦੁਨੀਆ ਖੁੱਲ੍ਹ ਗਈ, ਬੜੇ ਕਰੀਅਰ ਆ ਗਏ ਅੱਜ ਕੱਲ੍ਹ, ਬੜੀ ਫੀਲਡ ਆ ਗਈ ਤੇ ਕਰੀਅਰ ਬਣ ਸਕਦੇ।
ਸੋ ਇਹੀ ਮੈਂ ਤੁਹਾਨੂੰ ਕਹੂੰਗਾ, ਜੇ ਅੱਜ ਤੁਹਾਨੂੰ ਬਿਨਾਂ ਸਿਫਾਰਿਸ਼ ਤੇ ਬਿਨਾਂ ਕਿਸੇ ਕਰਪਸ਼ਨ ਤੋਂ ਤੁਹਾਨੂੰ ਨੌਕਰੀ ਮਿਲ ਰਹੀ ਹੈ, ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ ਕਿ ਭਾਈ ਜਿਹੜਾ ਇਮਾਨਦਾਰੀ ਦਾ ਆਨੰਦ ਹੈ, ਉਹਦਾ ਗੱਲ ਹੀ ਹੋਰ ਹੁੰਦੀ ਹੈ। ਸੋ ਕਿਸੇ ਦਾ ਹੱਕ ਨਾ ਮਾਰੋ।